ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਦੁੱਧ ਵਾਲੀਆਂ ਸੇਵੀਆਂ। ਦੁੱਧ ਵਾਲੀਆਂ ਸੇਵੀਆਂ ਬਣਾਉਣ ਲਈ ਆਪਾਂ ਇੱਕ ਕੌਲੀ ਸੇਵੀਆਂ ਦੀ ਲਈ ਆ, 1.5 ਕੱਪ ਆਪਾਂ ਦੁੱਧ ਦਾ ਲਿਆ ਵਾ ਤੇ ਨਾਲ ਆਪਾਂ ਦੇਸੀ ਘਿਓ ਲਿਆ ਵਾ, ਜਿਹਦੇ ਵਿੱਚ ਆਪਾਂ 1-2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਖੰਡ ਦੀ ਥਾਂ ਤੇ ਆਪਾਂ ਸ਼ੱਕਰ ਲਈ ਆ ਕਿ ਅੱਧੀ ਕੁ ਕੌਲੀ ਆਪਾਂ ਸ਼ੱਕਰ ਦੀ ਲਈ ਆ। ਡਰਾਈ ਫਰੂਟਸ ਲਏ ਆ, ਉਹਦੇ ਵਿੱਚ ਆਪਾਂ ਬਦਾਮ ਤੇ ਕਿਸ਼ਮਿਸ਼ ਲਏ ਆ। ਤੁਹਾਡੇ ਕੋਲ ਜਿਹੜੇ ਹੋਣਗੇ ਤੁਸੀਂ ਉਹ ਪਾ ਸਕਦੇ, ਨਹੀਂ ਹੈਗੇ ਤੇ ਸਕਿਪ ਵੀ ਕਰ ਸਕਦੇ ਹੋ। ਇੱਧਰ ਆਪਾਂ ਪੈਨ ਨੂੰ ਰੱਖ ਲਿਆ ਜੀ ਗੈਸ ਦੇ ਉੱਪਰ। ਗੈਸ ਦੇ ਉੱਪਰ ਆਪਾਂ ਪੈਨ ਨੂੰ, ਕੜਾਈ ਨੂੰ ਰੱਖ ਲਿਆ ਜੀ। ਹੁਣ ਆਪਾਂ ਇਹਦੇ ਵਿੱਚ 2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਦੇਸੀ ਘਿਓ ਦੇ ਵਿੱਚ ਸੇਵੀਆਂ ਵੈਸੇ ਹੀ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਦੇਸੀ ਘਿਓ ਯੂਜ਼ ਕਰ ਸਕਦੇ ਆ, ਨਹੀਂ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਇੱਕ ਦੋ ਮਿੰਟ ਲਈ ਥੋੜਾ ਜਿਹਾ ਸੇਵੀਆਂ ਨੂੰ ਭੁੰਨਾਂਗੇ। ਵੈਸੇ ਆਪਣੀਆਂ ਸੇਵੀਆਂ ਭੁੰਨੀਆਂ ਹੀ ਹੋਈਆਂ। ਜਿਹੜੀਆਂ ਆਪਣੇ ਕੋਲ ਸੇਵੀਆਂ ਇਹ ਮੈਦੇ ਦੀਆਂ ਬਣੀਆਂ ਹੋਈਆਂ ਵਾ। ਬਸ 1 ਮਿੰਟ ਲਈ ਥੋੜਾ ਜਿਹਾ ਆਪਾਂ ਭੁੰਨਾਂਗੇ। ਇਹ ਸੇਵੀਆਂ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਵਾ। ਇੱਕ ਆਪਣੀ ਸਵੀਟ ਡਿਸ਼ ਬਣ ਜਾਂਦੀ ਆ। ਜਦ ਆਪਣੇ ਘਰੇ ਕੋਈ ਗੈਸਟ ਵਗੈਰਾ ਆਉਂਦੇ ਆ ਤਾਂ ਆਪਾਂ ਉਹਨਾਂ ਨੂੰ ਇਹ ਸਵੀਟ ਡਿਸ਼ ਦੇ ਤੌਰ ਤੇ ਵੀ ਦੇ ਸਕਦੇ ਹਾਂ। 5 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀਆਂ ਜੀ। ਇਹਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ ਗੀ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ। ਦੁੱਧ ਥੋੜਾ ਥੋੜਾ ਕਰਕੇ ਪਾਵਾਂਗੇ। ਬਾਕੀ ਦੁੱਧ ਆਪਾਂ ਉਬਾਲ ਆਉਣ ਤੋਂ ਬਾਅਦ ਪਾਵਾਂਗੇ, ਕਿਉਂਕਿ ਸੇਵੀਆਂ ਜਿੰਨਾ ਦੁੱਧ ਅਬਜ਼ੌਰਬ ਕਰਨਾ ਹੋਊਗਾ ਕਰ ਲੈਣਗੀਆਂ। ਬਾਕੀ ਦੁੱਧ ਬਾਅਦ ਦੇ ਵਿੱਚ ਪਾ ਲਾਂਗੇ ਆਪਾਂ। ਇਹਨੂੰ ਨਾਲ ਦੇ ਨਾਲ ਹਿਲਾਉਂਦੇ ਰਹਿਣਾ ਵਾ।
1 ਮਿੰਟ ਲਈ ਇਹਨੂੰ ਆਪਾਂ ਢੱਕ ਦਾਂਗੇ ਤੇ ਗੈਸ ਨੂੰ ਆਪਾਂ ਸਿਮ ਕਰ ਦਾਂਗੇ। 1 ਮਿੰਟ ਲਈ ਇਹਨੂੰ ਆਪਾਂ ਬਸ ਇਸ ਤਰ੍ਹਾਂ ਹੀ ਰੱਖਣਾ ਵਾ, ਗੈਸ ਨੂੰ ਆਪਾਂ ਸਿਮ ਕਰ ਦੇਣਾ ਵਾ। ਹੁਣ ਆਪਾਂ ਇਹਦੇ ਵਿੱਚ ਹੋਰ ਦੁੱਧ ਪਾ ਦਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਸ਼ੱਕਰ ਪਾ ਦਾਂਗੇ। ਸ਼ੱਕਰ ਆਪਾਂ ਟੇਸਟ ਦੇ ਹਿਸਾਬ ਨਾਲ ਪਾਉਣੀ ਹੈ, ਯਾਨੀ ਕਿ ਆਪਾਂ ਕਿੰਨਾ ਕੁ ਮਿੱਠਾ ਖਾਂਦੇ ਆ। ਆਪਾਂ ਅੱਧੀ ਕੌਲੀ ਸ਼ੱਕਰ ਦੀ ਲਈ ਸੀ, ਪਰ ਅੱਧੀ ਕੌਲੀ ਪੈਣੀ ਨਹੀਂਗੀ, ਜ਼ਿਆਦਾ ਮਿੱਠਾ ਹੋ ਜਾਊਗਾ। ਇਹ ਆਪਣੀਆਂ ਸ਼ੱਕਰ ਵਾਲੀਆਂ ਸੇਵੀਆਂ ਬਣ ਜਾਣੀਆਂ। ਹੁਣ 5 ਮਿੰਟ ਲਈ ਇਸ ਤੇ ਰੱਖ ਲਾਂਗੇ। ਸੇਵੀਆਂ ਆਪਣੀਆਂ ਬਣ ਗਈਆਂ। ਹੁਣ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਇੱਕਦਮ ਜੰਮ ਬਣੀਆਂ। ਹੁਣ ਆਪਾਂ ਇਹਨੂੰ ਕੱਢ ਦਾਂਗੇ। ਹੁਣ ਆਪਾਂ ਇਹਦੇ ਤੇ ਡਰਾਈ ਫਰੂਟਸ ਪਾ ਦਾਂਗੇ। ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਇਹ 5 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀਆਂ ਜੀ ਸੇਵੀਆਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਐਂਡ ਸਬਸਕ੍ਰਾਈਬ ਕਰਿਆ ਕਰੋ ਸਾਡੇ ਚੈਨਲ ਨੂੰ। Thank you ਜੀ।